Bolero ਮੰਗ ਰਹੇ ਸਾਡੇ ਭਰਾ ਬਹੁਤ ਘੱਟ ਰੇਂਜ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬ੍ਰਾਂਚ ਪੋਹੀੜ ਤੋਂ। 8 ਜੂਨ ਕਾਰ ਮੇਲਾ ਯਾਦ ਰੱਖਿਓ, ਅਮਰਗੜ੍ਹ ਵਿਖੇ। ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ, ਜਰੂਰ ਪਹੁੰਚਿਓ। ਅੱਜ ਦੀ ਗੱਡੀ ਬਹੁਤ ਸਪੈਸ਼ਲ ਹੈ, ਬਹੁਤ ਵਧੀਆ ਕਾਰ ਤੁਹਾਡੇ ਵਾਸਤੇ ਲੈ ਕੇ ਆਏ ਆ। Bolero ਮੰਗ ਰਹੇ ਸਾਡੇ ਭਰਾ ਬਹੁਤ ਘੱਟ ਰੇਂਜ ਦੀ। Bolero ਆ ਗਈ ਸਾਡੇ ਕੋਲ, ਸਾਰੀ ਓਰੀਜਨਲ ਪੇਂਟ ਦੀ, ਬਹੁਤ ਘੈਂਟ ਗੱਡੀ ਆ। ਦੇਖੋ, ਅਲਾਏ ਲੂਏ ਪਏ ਨੇ, 80% ਟਾਇਰ ਨੇ, ਪੇਂਟ ਕਿਤੋਂ ਨਹੀਂ, ਮਤਲਬ ਸਰਟੀਫਾਈਡ ਰਿਪੋਰਟ ਜਿਹੜਾ Dhuri Car Bazar ਦਿੰਦਾ, ਉਹ ਚੀਜ਼ ਤੁਹਾਨੂੰ ਦੇ ਰਿਹਾ। ਔਰ DI ਹੈ ਇਹ, ਮਤਲਬ DI ਵੀ ਬਹੁਤ ਘੱਟ ਮਿਲਦੀ ਆ। ਬਹੁਤ ਭਰਾ ਸਾਡੇ ਮੰਗਦੇ ਨੇ ਵੀ DI ਗੱਡੀ ਲੈ। ਪੰਜੇ ਅਲਾਏ ਵੀਲ ਨੇ, ਨੰਬਰ ਬਹੁਤ ਵਧੀਆ, ਕਿਤੋਂ ਜਰੀ ਨਹੀਂ ਹੋਈ, ਕਿਤੇ ਜਰ ਦਾ ਨਿਸ਼ਾਨ ਤੱਕ ਨਹੀਂ ਹੈ ਗੱਡੀ ਦੇ। ਟਾਪ ਐਂਡ ਮਾਡਲ ਹੈ ਤੇ ਓਰੀਜਨਲ ਪੇਂਟ। ਅੰਦਰੋਂ ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਹਾਂ, ਇੰਟੀਰੀਅਰ ਬਹੁਤ ਵਧੀਆ ਤੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ। 1,14,000 ਕਿਲੋਮੀਟਰ ਚੱਲੀ ਹੋਈ ਆ, ਸਾਫ ਸੁਥਰੀ ਕਾਰ ਹੈ। ਪਿੱਛੋਂ ਤੁਸੀਂ ਦੇਖੋ, ਸੀਟ ਸੂਟ ਕਵਰ ਵਗੈਰਾ ਪੂਰੇ ਵਧੀਆ ਨੇ, ਘੈਂਟ ਨੇ, ਕੁਝ ਨਹੀਂ ਕਰਾਉਣ ਦੀ ਲੋੜ ਤੁਹਾਨੂੰ। ਸਾਰੀ ਗੱਡੀ ਬਿਲਕੁਲ ਭਰਾ ਦੀ ਸਾਡੀ ਦੀ ਰੱਖੀ ਸੀ, ਬਹੁਤ ਮੇਨਟੇਨ ਕਰਕੇ ਰੱਖੀ ਸੀ ਗੱਡੀ। ਤੇ ਲੁੱਕ ਵਾਈਜ਼ ਤੁਹਾਨੂੰ ਦਿਖਾਈ ਦਿੱਤੀ ਹੈ। ਫਰੰਟ ਦੇਖੋ, ਫਰੰਟ ਬਹੁਤ ਸੋਹਣਾ, ਜਾਲੀ ਮੋਡੀਫਾਈ ਵਗੈਰਾ ਕਰੀ ਹੋਈ ਆ। ਨੰਬਰ ਤੁਹਾਨੂੰ ਦੱਸ ਦਿੱਤਾ, LED ਵਗੈਰਾ ਲੱਗੇ ਹੋਈਆਂ ਨੇ ਨੀਚੇ, ਲਾਈਟਾਂ ਦੇ ਫਿਲਮ ਫੁਲਮ ਚੜ੍ਹੀ ਆ, ਪੂਰੀ ਸੋਹਣੀ ਕਾਰ ਆ। ਮਤਲਬ ਵੀਡੀਓ ਦੇਖਦੇ ਸਾਰ ਇੱਕ ਵਾਰੀ ਕਾਲ ਕਰ ਲਿਓ। 10 ਮਾਡਲ ਗੱਡੀ, 8 ਮਹੀਨੇ ਤੱਕ ਪਾਸ ਹੈ ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ 2,75,000 ਰੁਪਈਆ। ਚੌਥੇ ਨਾਂ ਤੇ ਆ ਗੱਡੀ। 2,75,000 ਰੁਪਏ ਦੀ ਤੁਹਾਨੂੰ Bolero ਦੇ ਰਹੇ ਹਾਂ ਜੀ। ਆ ਜਾਓ, ਬ੍ਰਾਂਚ ਪੋਹੀੜ।